ਵੇਖੋ ਧੁੱਪ ਦੇ ਵਿੱਚ ਕਿੰਨਾ ਸੋਹਣਾ ਲੱਗ ਰਿਹਾ। ਉਹ ਸਿੰਘ ਥੱਲੋਂ ਅਜੇ ਆ ਰਹੇ ਆ ਕੁਛ ਆਪਣੇ ਨਾਲ ਦੇ। ਤੇ ਇਸ ਪਾਸੇ ਉਹ ਵੇਖੋ ਤਾਂ ਮੰਦਿਰ ਨਜ਼ਰ ਆ ਰਿਹਾ ਪਹਾੜੀ ਦੇ ਉੱਤੇ। ਉੱਪਰ ਚੜ੍ਹ ਕੇ ਨੌਜਵਾਨ ਫੋਟੋਆਂ ਖਿਚਾ ਰਹੇ ਆ। ਤੇ ਉਹ ਉੱਪਰ ਵਾੜ ਕੀਤੀ ਹੋਈ ਆ, ਥੋੜਾ ਜਿਹਾ ਏਰੀਆ ਉੱਪਰ ਤੱਕ, ਤੇ ਪੱਕਾ ਪਹਾੜ ਆ। ਤੇ ਨਾਲ ਗੁਰਦੁਆਰਾ ਸਾਹਿਬ ਇੱਧਰਲੇ ਪਾਸੇ ਆ ਜਾਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਅੱਜ ਚੱਲੇ ਆ ਗੁਰਦੁਆਰਾ ਸ਼ੀਤਲ ਕੁੰਡ ਰਾਜਗੀਰ। ਆਪਣੀ ਬੱਸ ਆ ਗਈ ਆ ਤੇ ਹੁਣ ਆਪਣੀ ਇੱਥੋਂ ਤੁਰਨ ਦੀ ਤਿਆਰੀ ਆ ਸਾਰੇ ਜਾਣੇ। ਆਪਾਂ ਹੁਣ ਗੁਰਦੁਆਰਾ ਸਾਹਿਬ ਦੇ ਦਰਸ਼ਨ ਤੁਹਾਨੂੰ ਵੀ ਕਰਵਾਵਾਂਗੇ। ਸਿੰਘ ਸਾਰੇ ਤਿਆਰੀ 'ਚ ਆ, ਬਸ ਬੈਠਣ ਲੱਗੇ ਆ। ਜਿਵੇਂ ਹੀ ਬੈਠਦੇ ਆ ਫਿਰ ਉਸ ਹਿਸਾਬ ਨਾਲ ਤੁਹਾਨੂੰ ਅੱਗੇ ਦੀ ਅੱਗੇ ਦਿਖਾਉਂਦੇ ਚੱਲਾਂਗੇ। ਪਤਲੀਆਂ ਗਲੀਆਂ 'ਚੋਂ ਤੁਰੇ ਆਉਂਦੇ ਆ ਸਿੰਘ, ਆ ਰਹੇ ਆ ਸਾਰੇ ਹੌਲੀ ਹੌਲੀ। ਕੁਛ ਕੁ ਇੱਥੇ ਖੜੇ ਆ, ਕੁਛ ਕੁ ਇੱਧਰ ਖੜੇ ਆ। ਗੁਰਦੁਆਰਾ ਸ਼ੀਤਲ ਕੁੰਡ ਦੀ ਹੋ ਗਈ ਤਿਆਰੀ ਤੇ ਸੰਗਤ ਚੜੀ ਜਾਂਦੀ ਆ ਬੱਸ ਦੇ ਵਿੱਚ। ਗੁਰੂ ਸਾਹਿਬ ਦੀ ਕਿਰਪਾ ਨਾਲ ਬਹੁਤ ਸੋਹਣੇ ਦਰਸ਼ਨ ਮੇਲੇ ਹੋ ਰਹੇ ਆ। ਪਹਿਲੇ ਗੁਰਦੁਆਰਾ ਸਾਹਿਬਾਂ ਦੇ ਆਪਾਂ ਦਰਸ਼ਨ ਕਰਕੇ ਆਏ ਆ ਤੇ ਅੱਜ ਆਪਾਂ ਰਾਜਗੀਰ ਜਾ ਰਹੇ ਆ। ਚਲੋ ਜੀ ਚਲੋ, ਸੰਗਤੋਂ ਚੜ ਜਾਓ। ਸਾਰੀ ਸੰਗਤ ਬੱਸ ਚੜ ਰਹੀ ਆ ਤੇ ਹੁਣ ਆਪਾਂ ਰਵਾਨਾ ਹੋ ਰਹੇ ਹਾਂ ਗੁਰਦੁਆਰਾ ਸ਼ੀਤਲ ਕੁੰਡ ਵਾਸਤੇ। ਚੜੀ ਜਾਂਦੀ ਆ ਸੰਗਤ ਤੇ ਹੁਣ ਆਪਾਂ ਉੱਥੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਉਂਦੇ ਆ। ਰਾਹ 'ਚ ਵੀ ਕੁਝ ਚੀਜ਼ਾਂ ਤੁਹਾਨੂੰ ਦਿਖਾਵਾਂਗੇ, ਜਿਵੇਂ ਜਿਵੇਂ ਕੋਈ ਦੇਖਣ ਯੋਗ ਚੀਜ਼ਾਂ ਆਪਾਂ ਨੂੰ ਮਿਲਣਗੀਆਂ ਤੇ ਉਹ ਆਪਾਂ ਨਾਲ ਦੀ ਨਾਲ ਦਿਖਾਈ ਜਾਵਾਂਗੇ, ਕਿਉਂਕਿ ਸੰਗਤ ਤਾਂ ਚਲੋ ਦਰਸ਼ਨ ਕਰੂਗੀ ਹੀ, ਸਾਡਾ ਇਹ ਵੀ ਮਨ ਸੀ ਵੀ ਜਿਹੜਾ ਵੀ ਕੋਈ ਇਹ ਵੀਡੀਓ ਨੂੰ ਦੇਖੂਗਾ ਉਹਨੂੰ ਵੀ ਪਤਾ ਲੱਗੂਗਾ ਵੀ ਰਾਹ ਦੇ ਵਿੱਚ ਕਿਹੜੀਆਂ ਕਿਹੜੀਆਂ ਚੀਜ਼ਾਂ ਆਉਂਦੀਆਂ। ਇਹ ਸਵਾ ਕੁ ਸੌ ਕਿਲੋਮੀਟਰ ਦੇ ਲਗਭਗ, ਸੌ ਸਵਾ ਸੌ ਕਿਲੋਮੀਟਰ ਆ ਇਹ ਦੂਰ ਜਿਹੜਾ ਗੁਰਦੁਆਰਾ ਸਾਹਿਬ ਆ, ਗੁਰਦੁਆਰਾ ਸ਼ੀਤਲ ਕੁੰਡ। ਤੇ ਉਹਦੇ ਵਾਸਤੇ ਸੰਗਤ ਹੁਣ ਸਾਰੀ ਸਜ ਗਈ ਆ, ਬੱਸ ਦੇ ਵਿੱਚ ਬੈਠ ਗਏ ਆ ਤੇ ਹੁਣ ਆਪਾਂ ਰਵਾਨਾ ਹੋਵਾਂਗੇ ਗੁਰਦੁਆਰਾ ਸਾਹਿਬ ਵਾਸਤੇ। ਸਾਰਿਆਂ ਦਾ ਬਹੁਤ ਧੰਨਵਾਦ। ਹੁਣ ਗਾਂਹ ਦਿਖਾਉਂਦੇ ਆ ਤੁਹਾਨੂੰ ਕਿਵੇਂ ਕਿਵੇਂ ਚੱਲ ਰਿਹਾ ਮਾਹੌਲ।
ਇੱਥੇ ਇੱਕ ਮੰਦਰ ਆ, ਉੱਥੇ ਅੱਜ ਕੋਈ ਦਿਨ ਮਨਾਇਆ ਜਾ ਰਿਹਾ ਵਾ, ਇਹਦੇ ਕਰਕੇ ਹੀ ਆਪਾਂ ਦੇਖ ਰਹੇ ਜਿਹੜੀਆਂ ਪਾਸੇ ਦੁਕਾਨਾਂ ਲੱਗੀਆਂ ਹੋਈਆਂ। ਤੇ ਸੌ ਸਵਾ ਸੌ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਆਪਾਂ ਰਾਜਗੀਰ ਪਹੁੰਚ ਚੁੱਕੇ ਹਾਂ। ਗੁਰਦੁਆਰਾ ਸਾਹਿਬ ਦੀ ਚਾਰ ਦੀਵਾਰੀ ਇੱਥੋਂ ਸ਼ੁਰੂ ਹੋ ਗਈ ਆ। ਸ਼ੀਤਲ ਕੁੰਡ ਗੁਰਦੁਆਰਾ ਸਾਹਿਬ ਬੜਾ ਸ਼ਾਨਦਾਰ ਬਣਾਇਆ ਗਿਆ ਵਾ ਇਸ ਗੁਰਦੁਆਰਾ ਸਾਹਿਬ ਨੂੰ। ਪਹਾੜੀਆਂ ਦੇ ਵਿੱਚ ਆ ਇਹ ਗੁਰਦੁਆਰਾ ਸਾਹਿਬ। ਆਹ ਵੇਖੋ ਬਾਹਰ ਦੁਕਾਨਾਂ ਲੱਗੀਆਂ ਹੋਈਆਂ। ਗੁਰਦੁਆਰਾ ਸਾਹਿਬ ਦਾ ਗੇਟ ਆ ਗਿਆ ਤੇ ਬਾਈ ਖੋਲ੍ਹਣ ਆ ਰਿਹਾ ਗੇਟ। ਬਹੁਤ ਸਾਰੀ ਸੰਗਤ ਜਿਹੜੀ ਪਟਨਾ ਸਾਹਿਬ ਜਾਣ ਵਾਲੀ ਇੱਥੇ ਦਰਸ਼ਨ ਕਰਕੇ ਹੀ ਵਾਪਸ ਘਰਾਂ ਨੂੰ ਮੁੜਦੀ ਆ। ਇਹ ਵੀ ਪਹਾੜੀ ਦੇ ਇੱਕ ਸਾਈਡ ਤੇ ਬਣਿਆ ਹੋਇਆ ਗੁਰਦੁਆਰਾ ਸਾਹਿਬ ਉੱਚੀ ਜਗ੍ਹਾ ਦੇ ਉੱਤੇ।
ਸਤਿ ਸ੍ਰੀ ਸਤਿ ਸ੍ਰੀ ਅਕਾਲ। ਆਪਾਂ ਪਹੁੰਚ ਚੁੱਕੇ ਹਾਂ ਜੀ ਗੁਰਦੁਆਰਾ ਸਾਹਿਬ, ਗੁਰਦੁਆਰਾ ਸ਼ੀਤਲ ਕੁੰਡ ਰਾਜਗੀਰ। ਸਾਰੀ ਸੰਗਤ ਇੱਥੇ ਪਹੁੰਚ ਚੁੱਕੀ ਆ। ਹੁਣ ਆਪਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਉਣੇ ਆ ਤੁਹਾਨੂੰ। ਬਹੁਤ ਹੀ ਸ਼ਾਨਦਾਰ ਗੁਰਦੁਆਰਾ ਸਾਹਿਬ ਬਣਿਆ ਹੋਇਆ, ਬਹੁਤ ਸੋਹਣੀ ਬਿਲਡਿੰਗ ਬਣੀ ਹੋਈ ਆ ਤੇ ਏਰੀਆ ਪਹਾੜੀ ਵੀ ਆ ਨਾਲ ਨਾਲ। ਉਹ ਸਾਹਮਣੇ ਜੇ ਧਿਆਨ ਨਾਲ ਦੇਖੀਏ ਆਪਾਂ ਤਾਂ ਇੱਕ ਮੰਦਰ ਆ, ਮੰਦਰ ਨੂੰ ਰਾਹ ਜਾ ਰਿਹਾ। ਤੇ ਪਿੱਛੇ ਤੁਹਾਨੂੰ ਆ ਦਿਖਾ ਕੇ ਵੀ ਆਏ ਆ ਵੀ ਬਹੁਤ ਸ਼ਰਧਾਲੂ ਜਿਹੜੇ ਆ ਮੰਦਰ 'ਚ ਦਰਸ਼ਨ ਕਰਨ ਵਾਸਤੇ ਆ ਰਹੇ ਆ। ਜਿਵੇਂ ਇੱਥੇ ਕੋਈ ਦਿਨ ਕੋਈ ਮਨਾਉਂਦੇ ਹੋਣਗੇ, ਸ਼ਾਇਦ ਉਹ ਦਿਨ ਹੋਵੇ, ਕਿਉਂਕਿ ਦੁਕਾਨਾਂ ਵੀ ਬਹੁਤ ਲੱਗੀਆਂ ਸੀਗੀਆਂ ਪੰਜਾਬ ਵਾਂਗੂ। ਤੇ ਇੱਥੇ ਨਾਲ ਹੀ ਪਹਾੜ ਆ, ਪਹਾੜ ਦੇ ਉੱਤੇ ਮੰਦਰ ਆ ਤੇ ਇੱਧਰ ਗੁਰਦੁਆਰਾ ਸਾਹਿਬ ਆ। ਇਹ ਵੀ ਅੱਧਾ ਕੁ ਪਹਾੜੀ ਦੇ ਹੀ ਆ ਗੁਰਦੁਆਰਾ ਸਾਹਿਬ। ਇਹ ਆਪਣੇ ਜਿੱਥੇ ਰਾਤ ਰੁਕੇ ਸੀਗੇ ਗੁਰਦੁਆਰਾ ਬਾਲ ਲੀਲਾ ਮੈਣੀ ਸੰਗਤ ਪਟਨਾ ਸਾਹਿਬ, ਇਹ ਉੱਥੋਂ ਬੱਸ ਕਾਰ ਸੇਵਾ ਵਾਲੇ ਬਾਬਿਆਂ ਦੀ ਆ। ਇਹ ਭੂਰੀ ਸਾਹਿਬ ਵਾਲੇ ਬਾਬੇ ਆ ਜਿਹੜੇ, ਇਹ ਵੀ ਸੰਗਤਾਂ ਨੂੰ ਦਰਸ਼ਨ ਕਰਵਾਉਣ ਵਾਸਤੇ ਇੱਥੇ ਬੱਸ ਪਹੁੰਚੀ ਹੋਈ ਆ। ਤੇ ਹੁਣ ਆ ਜਾਓ ਆਪਾਂ ਅੰਦਰ ਦਰਸ਼ਨ ਕਰਦੇ ਆ। ਬੱਸ ਆਪਣੀ ਉਧਰ ਲਾ ਤੀ, ਪਾਰਕਿੰਗ ਕਰਤੀ ਆ ਤੇ ਸੰਗਤ ਨੇ ਜੋੜੇ ਜਮ੍ਹਾਂ ਕਰਾਤੇ ਆ। ਤੇ ਹੁਣ ਆਪਾਂ ਉੱਪਰ ਨੂੰ ਚੱਲਾਂਗੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਵਾਸਤੇ, ਕਿਉਂਕਿ ਉਹ ਬਹੁਤ ਉੱਪਰ ਤੱਕ ਜਾਣਾ ਪੈਣਾ ਆਪਾਂ ਨੂੰ। ਇੱਧਰ ਪੌੜੀਆਂ ਬਣੀਆਂ ਹੋਈਆਂ, ਬਹੁਤ ਸੋਹਣੀਆਂ ਪੌੜੀਆਂ ਬਣਾਈਆਂ ਹੋਈਆਂ। ਤੇ ਉੱਤੇ ਜਿਵੇਂ ਆਹ ਛੋਟੀ ਛੋਟੀ ਲਾਈ ਵੀ ਹੈ ਨਾ ਆਪਣੀ ਬਜਰੀ ਬਰੀਕ, ਤੇ ਇਹ 'ਤੇ ਰਗੜਾਈ ਨਹੀਂ ਕੀਤੀ ਹੋਈ ਵੀ ਮੰਨ ਲਓ ਪਾਣੀ ਡੁੱਲ ਜੇ ਕੁਛ ਹੋ ਜਾਵੇ, ਜਿਵੇਂ ਹੁਣ ਪਾਣੀ ਡੁੱਲਿਆ ਇਸ ਵਕਤ ਵੀ ਤਿਲਕਣ ਨਹੀਂ ਹੁੰਦੀ ਇਹਦੇ 'ਤੇ, ਰਗੜਾਈ ਨਹੀਂ ਕੀਤੀ। ਤੇ ਬੜਾ ਵਧੀਆ ਜਿਹਾ ਮਹਿਸੂਸ ਹੁੰਦਾ ਜਦੋਂ ਆਪਾਂ ਇਹਦੇ 'ਤੇ ਤੁਰਦੇ ਹਾਂ, ਕਿਉਂਕਿ ਚੁੱਭਦੀ ਵੀ ਆ ਥੋੜ੍ਹੀ ਥੋੜ੍ਹੀ। ਤੇ ਇਸ ਪਾਸੇ ਉਹ ਵੇਖੋ ਤਾਂ ਮੰਦਿਰ ਨਜ਼ਰ ਆ ਰਿਹਾ ਪਹਾੜੀ ਦੇ ਉੱਤੇ, ਇਧਰਲੇ ਹੈ ਨਾ ਦਿਸ ਰਿਹਾ ਆਪਾਂ ਨੂੰ। ਤੇ ਆਹ ਵੱਡੇ ਵੱਡੇ ਪੱਥਰ ਆ ਨਾਲ ਵਿੱਚ ਪਹਾੜੀ ਤੇ ਹੀ ਗੁਰਦੁਆਰਾ ਸਾਹਿਬ ਬਣਿਆ ਵਾ। ਬੜੀ ਸੋਹਣੀ ਸ਼ਾਨਦਾਰ ਬਿਲਡਿੰਗ ਬਣਾਈ ਗਈ ਆ। ਵੇਖੋ ਧੁੱਪ ਦੇ ਵਿੱਚ ਕਿੰਨਾ ਸੋਹਣਾ ਲੱਗ ਰਿਹਾ। ਉਹ ਸਿੰਘ ਥੱਲੋਂ ਅਜੇ ਆ ਰਹੇ ਆ ਕੁਛ ਆਪਣੇ ਨਾਲ ਦੇ।
ਇੱਧਰ ਵੀ ਪਹਾੜੀ ਆ। ਇਹ ਨਿਸ਼ਾਨ ਸਾਹਿਬ ਖਾਲਸੇ ਪੰਥ ਦਾ। ਤੇ ਵੇਖੋ ਕਿੰਨੀ ਸੋਹਣੀ ਸ਼ਾਨਦਾਰ ਲੁੱਕ ਆ ਬਿਲਡਿੰਗ ਦੀ, ਬੜੀ ਵੱਖਰੇ ਟਾਈਪ ਦੀ ਬਿਲਡਿੰਗ ਬਣੀ ਹੋਈ ਆ ਦਰਬਾਰ ਸਾਹਿਬ। ਤੇ ਇੱਥੇ ਹੱਥ ਧੋਣ ਵਾਸਤੇ ਬਹੁਤ ਜ਼ਿਆਦਾ ਸੋਹਣੀ ਬਿਲਡਿੰਗ ਆ। ਇੱਧਰ ਪਹਾੜ ਆਲੇ ਦੁਆਲੇ, ਬੜੀ ਵਧੀਆ ਜੀ ਜਗ੍ਹਾ ਵਾ।
ਆਹ ਬਾਟੀ ਗੁੱਡੇ ਕੋਲੇ ਲਿਆਓ ਚੰਗੇ ਗਾਉਣ। ਇਹਨੇ ਮੇਰੇ ਬਾਪੂ ਨੂੰ ਨਾ ਨੌਕਰ ਰੱਖਿਆ ਸੀ ਲੰਗਰ, ਰੁਪਈਆ ਦੋ ਮਹੀਨੇ ਕਾ ਬਾਪੂ ਮੇਰਾ ਲੂੰਗਾ, ਤੇ ਜਦ ਉਹਦੀ ਪੈਨਸ਼ਨ ਬੰਦ ਤੇ ਆਪ ਦਾ ਬਾਪੂ ਖਾਵੇ। ਕਹਿੰਦਾ ਮੈਂ ਤਾਂ ਭੁੱਖਾ ਮਰਦਾ, ਤੂੰ ਕਾਹਨੂੰ ਮਰਦਾ, ਤੂੰ ਘਰ ਜਾ ਪੁੱਤ। ਸਾਡਾ ਪਿੰਡ ਨੇੜੇ ਸੀਗਾ, ਘਰ ਦੇ ਕੁਛ ਨਹੀਂ, ਤੇ ਬਾਪੂ ਨੂੰ ਕਾ ਘਰ ਨਾਲ ਉੱਥੇ ਹੀ ਠੀਕ ਹੈ। ਤੇਰੀ ਮਰਜ਼ੀ। ਉਹ ਫਿਰ ਬਾਪੂ ਸਾਡਾ ਬਾਬੇ ਕੋਲ ਰਹਿ ਗਿਆ। ਇਹਨੇ ਸਿੰਘ ਬਣਾਇਆ, ਥੋੜੇ ਸਿਆਣੇ ਹੋਏ। ਫਿਰ
ਦਰਬਾਰ ਸਾਹਿਬ ਅੰਦਰੋਂ ਵੀ ਬੜਾ ਸੋਹਣਾ ਬਣਾਇਆ ਗਿਆ, ਬਹੁਤ ਹੀ ਵੱਖਰੀ ਟਾਈਪ ਦਾ ਦਰਬਾਰ ਸਾਹਿਬ ਬਣਿਆ ਹੋਇਆ। ਇਹ ਹੈ ਵੀ ਗੋਲਾਈ ਦੇ ਵਿੱਚ ਆ ਤੇ ਬੜਾ ਸੋਹਣਾ ਸ਼ਾਨਦਾਰ ਬਣਾਇਆ ਗਿਆ। ਬਾਬਾ ਜੀ ਸੰਗਤਾਂ ਨੂੰ ਇਤਿਹਾਸ ਬਾਰੇ ਜਾਣਕਾਰੀ ਦੇ ਰਹੇ ਆ, ਆਪਾਂ ਵੀ ਇਤਿਹਾਸ ਸੁਣਦੇ ਹਾਂ, ਆਜੋ।
ਆਓ ਆਪਾਂ ਇੱਥੇ ਦਾ ਇਤਿਹਾਸ ਸਰਵਣ ਕਰੀਏ। ਗੁਰੂ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਇਸ ਸਥਾਨ ਤੇ ਮਹਾਰਾਜ ਗੁਰੂ ਨਾਨਕ ਦੇਵ ਜੀ ਚਰਨ ਪਾਏ ਨੇ ਤੇ ਆਏ ਸੀ ਗੁਰੂ ਨਾਨਕ ਸਾਹਿਬ ਜੀ ਪੰਦਰਾਂ ਸੌ ਤਰੇਹਠ ਵਿਕਰਮੀ ਸੰਮਤ ਤੇ ਪਹਿਲੀ ਉਦਾਸੀ। ਅਗਰ ਜੇ ਤਾਂ ਮੂਲ ਨਾਨਕ ਸ਼ਾਹੀ ਨੂੰ ਜਾਣਦੇ ਹੋ ਤੇ ਪੰਦਰਾਂ ਸੌ ਸੱਤ ਕਹਿੰਦੇ ਹੋ। ਤੇ ਜਦ ਗੁਰੂ ਨਾਨਕ ਸਾਹਿਬ ਜੀ ਇੱਥੇ ਆਏ ਨਾ, ਸਭ ਤੋਂ ਪਹਿਲਾਂ ਦੋ ਚੀਜ਼ ਨਾ ਪੁਰਾਤਨ। ਪੁਰਾਤਨ ਦਾ ਮਤਲਬ ਕਿ ਗੁਰੂ ਮਹਾਰਾਜ ਜੀ ਕੇ ਆਉਣ ਤੋਂ ਵੀ ਪਹਿਲਾਂ ਪੁਰਾਣਾ। ਇੱਕ ਤਾਂ ਜਿਹੜੇ ਪਹਾੜ ਨੇ, ਦੇਖਣ 'ਚ ਤਾਂ ਪਹਾੜੀ ਜ਼ਰੂਰ ਲੱਗਦਾ, ਲੇਕਿਨ ਜਦ ਆਪ ਜੀ ਇੱਥੇ ਦਾ ਇਤਿਹਾਸ ਪੜ੍ਹ ਕੇ ਦੇਖੋ ਤਾਂ ਉਹ ਪਹਾੜ ਨਹੀਂ ਹੈਗਾ। ਇਹ ਸੀਗਾ ਹਿੰਦੁਸਤਾਨ ਕੀ ਰਾਜਧਾਨੀ ਅਜਾਤ ਸ਼ਤਰੂ ਕੇ ਟਾਈਮ ਕਾ। ਤੇ ਜਿਹੜਾ ਰਾਜਾ ਸੀ ਜਰਾਸੰਧ, ਇਹ ਉਹਦਾ ਕਿਲ੍ਹਾ।
ਆਪਾਂ ਕਿਲੇ ਕੇ ਅੰਦਰ, ਇਹ ਜਿਹੜੇ ਪਹਾੜ ਨਾ ਕਿਲੇ ਦੀਆਂ ਦੀਵਾਰਾਂ ਨੇ ਕੰਧ, ਇਹਦਾ ਵੀ ਇਤਿਹਾਸ ਬਹੁਤ ਤਗੜਾ ਇਤਿਹਾਸ ਹੈਗਾ। ਔਰ ਇਹਨੂੰ ਟਾਈਮ ਹੋ ਗਿਆ ਪੰਜ ਹਜ਼ਾਰ ਵਰਸ਼। ਇਹਦਾ ਮਤਲਬ ਕਿ ਪੰਜ ਹਜ਼ਾਰ ਕੋਈ ਥੋੜਾ ਨਹੀਂ ਹੁੰਦਾ। ਸਮਾਂ ਇੰਨਾ ਲੰਬਾ ਕਿ ਸਮੇਂ ਦੇ ਨਾਲ ਨਾਲ ਇਤਿਹਾਸ ਖਤਮ। ਪਰ ਅਭੀ ਵੀ ਇਸ ਕਿਲੇ ਕੇ ਅੰਦਰ ਬਹੁਤ ਸਾਰੇ ਕੀਮਤੀ ਚੀਜ਼ਾਂ ਬਚੀਆਂ, ਦੁਨੀਆ ਦੇਖਣ ਆਉਂਦੀਆਂ ਨੇ। ਪਰ ਉਹ ਇਤਿਹਾਸ ਕੋ ਦੇਖਣਾ ਹੋ तो आप जी के पास भी ना कम से कम दो दिन चाहिए। ਨਾਮ ਤੋਂ ਜ਼ਰੂਰ ਮਾੜਾ ਮੋਟਾ ਸਮਝ ਲੱਗ ਜਾਂਦਾ, ਰਾਜ ਗ੍ਰਹਿ, ਰਾਜਾਓਂ ਕਾ ਘਰ। ਇੱਕ ਤੋਂ ਇਹ ਪੁਰਾਣਾ ਇਤਿਹਾਸ, ਲੇਕਿਨ ਅਬ ਕਰ ਰਿਹਾ ਕਿੱਥੇ? ਪੰਜ ਹਜ਼ਾਰ ਥੋੜਾ, ਉਹਨੇ ਹੀ ਸਮੇਂ ਹੀ ਪਾ ਕੇ ਹੌਲੀ ਹੌਲੀ ਖਤਮ ਹੋ ਗਿਆ। ਪਰ ਚਿੰਨ੍ਹ ਜ਼ਰੂਰ ਮਿਲੇਗਾ ਵੀ ਬਹੁਤ ਕੁਛ ਹੈ। ਜੇ ਗਿਆਨ ਲੈਣਾ ਫੇਰ ਤੇ ਇਹਦੇ ਅੰਦਰ ਭੰਡਾਰ ਹੈ। ਇੱਕ तो ये पुराना और दूसरा ये ना हिंदुओं का एक तीर्थ भी है। ਇਸੇ ਕਰਕੇ ਜਗ੍ਹਾ ਥੋੜਾ ਮਸ਼ਹੂਰ ਹੋ ਗਿਆ। ਬਾਣੀ 'ਚ ਵੀ ਜ਼ਿਕਰ ਆਉਂਦਾ, ਅੱਠ ਸੱਠ ਤੀਰਥ ਸਗਲ ਪੁੰਨ ਜੀ ਦਇਆ ਪ੍ਰਵਾਨ। ਉਹਦੇ 'ਚ ਇੱਕ ਨਾ ਹੈਗਾ, ਜਿੱਥੇ ਤੀਰਥ ਉੱਥੇ ਆ ਸਾਹਮਣੇ ਦਸ ਮਿੰਟ ਦਾ ਰਸਤਾ ਹੈ, ਇੱਕ ਛੋਟਾ ਸਾ ਨਾ ਲਕਸ਼ਮੀ ਨਾਰਾਇਣ ਦਾ ਮੰਦਿਰ ਹੈ। ਹਿੰਦੂ ਧਰਮ ਕੇ ਲੋਕ ਨਾ ਤੀਰਥ ਨੂੰ ਮੰਨਦੇ ਬੜੇ ਨੇ, ਉਹਨਾਂ ਦੀ ਪੂਜਾ ਬੜੀ ਕਰ। ਉਹਨਾਂ ਦਾ ਕਹਿਣਾ ਸੀ ਕਿ ਤੀਰਥ ਮੇ ਆਓ, ਕੁੰਡ ਤੇ ਇਸ਼ਨਾਨ ਕਰੋ, ਪਾਪ ਸਭ ਖਤਮ। ਦੁਨੀਆ ਨੇ ਵੀ ਇਹੀ ਸੋਚਿਆ ਕਿ ਇਹ ਤਾਂ ਬੜਾ ਵਧੀਆ ਸੌਖਾ ਜਿਹਾ ਕੰਮ ਹੈ, ਨਹਾ ਲੈਂਗੇ ਤਾਂ ਪਵਿੱਤਰ ਹੋ ਜਾਏ। ਇਹ ਬਾਹਰ ਦੇਖ ਰਹੇ, ਇਹ ਜੋ ਇੰਨੀ ਦੁਨੀਆ ਹੀ ਨਾ ਬੋਲ ਬੰਮ ਕਰ ਰਹੇ ਨੇ ਲੋਕ, ਇਹ ਸ਼ਿਵ ਜੀ ਨੂੰ ਨਾ ਇਸ ਮਹੀਨਾ ਜੋ ਸਾਉਣ ਦਾ ਮਹੀਨਾ ਹੈਗਾ, ਜਲ ਚੜਾਉਣ ਦਾ ਬੜਾ ਮਹਾਨਤਾ ਮਹੱਤਵ ਹੈ। ਬੜੀ ਦੁਨੀਆ ਆਉਂਦੀ ਤੀਰਥ ਕਰਕੇ ਬਈ ਅਸੀਂ ਨਹਾ ਲੈਂਗੇ ਤਾਂ ਪਵਿੱਤਰ ਵੀ ਹੋ ਜਾਏਂਗੇ ਤੇ ਜਲ ਵੀ ਚੜਾ ਲੈਂਗੇ, ਪੂਜਾ ਵੀ ਹੋ ਜਾਏਗੀ। ਪਰ ਜਬ ਗੁਰੂ ਨਾਨਕ ਮਹਾਰਾਜ ਜੀ ਆਏ, सीधा ही तीर्थ ਚਲੇ ਗਏ ਔਰ ਜਾ ਕੇ ਖੰਡਨ ਕਰਤਾ ਵੀ ਇਦਾਂ ਨਹੀਂ ਗੱਲ ਬਣਨੀ, ਇਹ ਬਿਲਕੁਲ ਗਲਤ ਨੇ, ਮੈਂ ਨਹੀਂ ਮੰਨਦਾ। ਜੇ ਨਹਾਣੇ ਸੇ ਪਾਪ ਖਤਮ ਹੋਵੇ ਨਾ ਤੇ ਡੱਡੂ ਤੇ ਮੱਛੀਆਂ ਤੇ ਮਗਰਮੱਛ ਪਾਣੀ 'ਚ ਰਹਿੰਦੇ, ਮੁਕਤੀ ਮਿਲ ਜਾਣੀ ਸੀ। ਪਰ ਉਹ ਤਾਂ ਵਿਚਾਰਾ ਡੱਡੂ ਹੀ ਰਹਿ ਗਿਆ, ਕਿਉਂਕਿ ਜਬ ਤੱਕ ਨਾਮ ਨਹੀਂ ਜਪੇਗਾ ਤਬ ਤੱਕ ਪਾਪ ਨਹੀਂ ਕੱਟ ਸਕਦਾ। ਹਰ ਤੀਰਥ ਤੇ ਮਹਾਰਾਜ ਹਰ ਜਗ੍ਹਾ ਜਾ ਕੇ ਉਪਦੇਸ਼ ਕੀਤਾ। ਤੇ ਜਿੱਧਰ ਗਏ ਨਾ ਜੀ, ਜਿਹੜਾ ਏਰੀਆ ਨਾ ਅੱਠ ਮੀਲ ਦਾ ਲਗਭਗ, ਇਹ ਅੱਠ ਮੀਲ ਕੇ ਅੰਦਰ ਨਾ ਕਿਤੇ ਕਿਤੇ ਪਹਾੜਾਂ 'ਚ ਨਾ ਸਲਫਰ ਹੈਗਾ।
ਜੇ ਹਿੰਦੀ 'ਚ ਗੱਲ ਕਰੋ ਤਾਂ ਉਹਨੂੰ ਗੰਧਕ ਕਹਿੰਦੇ, ਔਰ ਵਹੀ ਗੰਧਕ ਕਰਕੇ ਪਾਣੀ ਸਭ ਗਰਮ ਹੈਗਾ। ਇਸ ਇਲਾਕੇ 'ਚ ਅੱਜ ਵੀ ਅਭੀ ਵੀ ਬਾਈ ਕੁੰਡ ਨੇ। ਕੁੰਡ ਹੈਗਾ ਸੰਸਕ੍ਰਿਤ ਭਾਸ਼ਾ, ਵੈਸੇ ਆਪ ਚਸ਼ਮਾ ਕਹਿ ਲਿਓ, ਸੋਮਾ ਕਹਿ ਲਿਓ, ਧਾਰਾ ਕਹਿ ਲਿਓ। ਤੇ ਉਹ ਜੋ ਬਾਈਸ ਤੋਂ ਸਭ ਗਰਮ ਤੇ ਬਾਈਵਾਂ ਆਪਣੇ ਅੰਦਰ ਨੀਚੇ ਪਾਣੀ ਤਾਂ ਕੁਦਰਤੀ, ਲੇਕਿਨ ਸਭ ਗਰਮ ਇਹ ਵੀ ਗਰਮ, ਕਿਉਂਕਿ ਇਹ ਕੁੰਡ ਵੀ ਉਹਦੇ ਵਿੱਚੋਂ ਹੀ ਸੀ ਤੇ ਗਰਮ ਸੀ। ਤੇ ਆ ਜਿਹੜਾ ਪੰਜ ਮੀਲ ਦਾ ਏਰੀਆ, ਇਸ ਪੰਜ ਮੀਲ ਕੇ ਅੰਦਰ ਜਿੱਥੇ ਮਰਜ਼ੀ ਜਾ ਕੇ ਜ਼ਮੀਨ ਨੂੰ ਪੱਟ ਲਓ, ਮਿੱਟੀ ਤੁਹਾਨੂੰ ਦੋ ਫੁੱਟ, ਤਿੰਨ ਫੁੱਟ, ਚਲੋ ਪੰਜ ਫੁੱਟ ਤੱਕ ਮੰਨ ਲਓ, ਲੇਕਿਨ ਪੱਥਰ ਦੋ ਸੌ ਫੁੱਟ ਪੁੱਕਾ ਹਿੱਲਦਾ ਹੀ ਨਹੀਂ ਕਿਸੇ ਪਾਸੋਂ, ਜਿੰਨਾ ਮਰਜ਼ੀ ਤਾਕਤ ਲਾ ਲਓ। ਅਬ ਪੱਥਰ ਹੈ ਤਾਂ ਬੋਰ ਨਾ ਤਾਂ ਹੋਇਆ ਪਾਣੀ ਦਾ ਨਾ ਹੈ, ਤੇ ਜੋ ਚੱਲਦਾ ਪਾਣੀ ਉਹ तो गर्म है, और गर्मी में तो गर्म पी नहीं सकते, पानी की दिक्कत, यही तो सबसे बड़ा दिक्कत ਸੀ। ਤੇ ਜਦ ਗੁਰੂ ਨਾਨਕ ਮਹਾਰਾਜ ਆਏ, ਲੋਕਾਂ ਨੇ ਪਛਾਣ ਲਿਆ, ਆ ਕਰਕੇ ਬੇਨਤੀ ਕੀਤੀ ਵੀ ਕਰੋ ਕਿਰਪਾ, ਉੱਪਰ ਸੇ ਗਰਮੀ ਤੋ ਥੱਲੇ ਪਾਣੀ ਗਰਮ, ਪਿਆਸ ਦੂਰ ਨਹੀਂ ਹੁੰਦੀ, ਦਇਆ ਕਰੋ। ਮਹਾਰਾਜ ਜੀ ਨੇ ਦੇਖ ਲਿਆ ਵੀ ਦਿੱਕਤ ਹੈ, ਤੇ ਇਹ ਜਿਹੜਾ ਸੋਮਾ ਨਾ ਨੀਚੇ ਵਾਲਾ, ਇਹ ਬਿਲਕੁਲ ਨਜ਼ਦੀਕ ਸੀਗਾ। ਮਹਾਰਾਜ ਜੀ ਕਹਿੰਦੇ ਸਭ ਤਾਂ ਕੁੰਡ ਗਰਮ ਨੇ, ਆ ਤਾਂ ਠੰਡਾ। ਤੇ ਇਹ ਜਿਹੜਾ ਕੁੰਡ ਸੀ ਗੁਰੂ ਮਹਾਰਾਜ ਜੀ ਕੇ ਬਚਨ ਤੋਂ ਇੱਕ ਕੁੰਡ ਠੰਡਾ। ਜੇ ਐਸ ਇਲਾਕੇ ਕੇ ਅੰਦਰ ਗਿਣਤੀ ਕਰੋ ਤੇ ਬਾਈਸ ਕੁੰਡ, तो अभी भी ਇੱਕੀ ਕੁੰਡ ਗਰਮ, ਇੱਕ ਕੁੰਡ ਠੰਡਾ। ਗੁਰੂ ਨਾਨਕ ਸ਼ੀਤਲ ਕੁੰਡ, ਨਾਮ ਤੋਂ ਹੀ ਸਮਝ ਲੱਗਦਾ, ਸੀਤਲ ਦਾ ਮਤਲਬ ਹੀ ਹੈ ਕਿ ਠੰਡਾ ਹੈ। ਤਾਂ ਥੱਲੇ ਕੁੰਡ ਬਣਿਆ, ਜਾ ਕੇ ਦਰਸ਼ਨ ਵੀ ਕਰ ਲੋ। ਹੱਥ ਜੇ ਸੁੱਚਾ ਤੇ ਅੰਦਰ ਸੇ ਕੂੜਾ ਲਿਆ, ਬਾਹਰ ਆ ਕੇ ਛਕ ਲਿਆ। ਕੁੰਡ ਕੇ ਅੰਦਰ ਪੈਰ ਨਹੀਂ ਪਾਉਣਾ, ਧੋਣਾ ਨਹੀਂ ਹੈਗਾ, ਜੂਠਾ ਨਹੀਂ ਕਰਨਾ, ਇਸ ਚੀਜ਼ ਦਾ ਜ਼ਰੂਰ ਖਿਆਲ ਕਰਨਾ ਜੀ, ਕਿਉਂਕਿ ਉਸੇ ਜਲ ਨਾਲ ਲੰਗਰ ਬਣਦਾ ਵੀ ਹੈ, ਪੀਣ ਵਾਸਤੇ ਵੀ ਵਰਤਦੇ ਨੇ, ਔਰ ਸਾਰਾ ਕੰਮ ਕਾਜ ਵੀ ਹੁੰਦਾ ਹੈ। ਇਹ ਹੈ ਠੰਡਾ, ਸਾਹਮਣੇ ਮੰਦਰ ਦਿਖਦਾ, ਨਾ ਜਾਓ ਤਾਂ ਖੁਸ਼ੀ ਦੀ ਗੱਲ ਹੈ, ਪਰ ਦੇਖਣਾ ਹੈ ਤਾਂ ਕੋਈ ਮਨਾਹੀ ਨਹੀਂ ਹੈ ਵੀ ਇੱਦਾਂ ਨਹੀਂ ਕਿ ਵੀ ਸਰਦਾਰ ਜੀ ਨਹੀਂ ਜਾ ਸਕਦੇ, ਮਨਾ ਕਿਤੇ ਨਹੀਂ ਹੈਗਾ, ਖਿਆਲ ਆਪਣਾ ਕਰਨਾ ਹੈਗਾ, ਦਾਸ ਦਾ ਫਰਜ਼ ਬਣਦਾ ਦੱਸਣਾ। ਤੇ ਕੁੰਡ ਜੋ ਬਾਈਸ ਤੇ ਉੱਥੇ ਫਿਰ ਦਸ ਕੁੰਡ ਗਰਮ, ਇੱਧਰ ਥੋੜਾ ਦੂਰ ਦੂਰ ਕਰਕੇ ਸੱਤ ਨੇ, ਇੱਥੋਂ ਫਿਰ ਅਠਾਰਾਂ ਕਿਲੋਮੀਟਰ ਆਗੇ ਚਲੇ ਜਾਓ, ਚਾਰ ਕੁੰਡ ਤੇ ਦੋ ਕੁੰਡ ਦਾ ਪਾਣੀ ਤੇ ਇੰਨਾ ਤੇਜ਼ ਗਰਮ ਹੱਥ ਲੱਗਦਾ ਹੀ ਨਹੀਂ।
ਨਾਂ ਹੀ ਰੱਖਿਆ ਤਪੋਬਨ। ਉਹ ਤਪਦਾ ਤੇ ਗੁਰੂ ਮਹਾਰਾਜ ਨੇ ਇੱਕ ਤਾਂ ਠੰਡਾ ਵੀ ਕੀਤਾ, ਗੁਰਬਾਣੀ ਉਚਾਰਨ ਕੀਤੀ। ਸ੍ਰੀ ਰਾਗ ਮਹੱਲਾ ਪਹਿਲਾ ਘਰ ਦੂਜਾ, ਧਨ ਜੋਬਨ ਅਰ ਫੂਲੜਾ, ਨਾਠੀਅੜੇ ਦਿਨ ਚਾਰ, ਪਵਨ ਕੇਰੇ ਪੱਤ ਜਿਉ ਤਲ। ਇਹ ਗੁਰੂ ਮਹਾਰਾਜ ਦੀ ਕਿਰਪਾ ਹੋਈ। ਇਹ ਜੋ ਗੁਰਦੁਆਰਾ ਬਣਾਇਆ, ਉਹ ਬਣਾਇਆ ਹਮਾਰੇ ਇੰਗਲੈਂਡ ਵਾਲੇ ਬਾਬਾ ਜੀ ਨੇ, ਭਾਈ ਸਾਹਿਬ ਭਾਈ ਮੋਹਿੰਦਰ ਸਿੰਘ ਜੀ ਯੂਕੇ ਵਾਲੇ, ਜਿਨ੍ਹਾਂ ਨੇ ਪਟਨਾ ਸਾਹਿਬ 'ਚ ਤਖਤ ਕੇ ਅੰਦਰ ਮੇਂ ਸੋਨੇ ਦੀ ਵੀ ਸੇਵਾ ਕਰਾਈ, ਦੀਵਾਨ ਹਾਲ ਵੀ ਬਣਾਇਆ, ਆਹ ਸਾਰੀ ਬਿਲਡਿੰਗਾਂ ਵੀ ਉਹਨਾਂ ਨੇ ਬਣਾਈ। ਪਰ ਸਭ ਤੋਂ ਵੱਡਾ ਇੱਕ ਕੰਮ ਕੀਤਾ ਹਮਾਰੇ ਪ੍ਰਬੰਧਕ ਕਮੇਟੀ ਤਖਤ ਪਟਨਾ ਸਾਹਿਬ ਨੇ, ਹਰ ਤਰੀਕੇ ਨਾਲ ਮਦਦ ਕੀਤਾ। ਲੇਕਿਨ ਇਹ ਤੋਂ ਵੱਡਾ ਕੰਮ ਹਮਾਰੇ ਮੁੱਖ ਮੰਤਰੀ ਜੀ ਨੇ ਕੀਤਾ, ਕਿਉਂਕਿ ਜਿੱਥੇ ਹਮ ਖੁਦਾਈ ਨਹੀਂ ਕਰ ਸਕਦੇ ਉੱਥੇ ਫਿਰ ਕੰਮ ਕਿੱਦਾਂ ਕਰੋਗੇ। ਦੋ ਸਾਲ ਨਾ ਕੰਮ ਬੰਦ ਰਹਿ ਗਿਆ। ਜੋ ਕੰਮ ਸਤਾਰਾਂ 'ਚ ਸ਼ੁਰੂ ਹੋਣਾ ਸੀ ਉਹ ਉੱਨੀ 'ਚ ਜਾ ਕੇ ਹੋਇਆ। ਇਹ ਹੈ ਹਮਾਰੇ ਮੁੱਖ ਮੰਤਰੀ ਜੀ ਕੀ ਦੇਣ ਹੈ ਕਿ ਜਿਨ੍ਹਾਂ ਨੇ ਸੈਂਟਰਲ ਤੋਂ ਮਨਜ਼ੂਰੀ ਦਿਲਾਈ, ਆਪ ਆ ਕੇ ਨੀਂਹ ਪੱਥਰ ਰਖਵਾਇਆ, ਤਬ ਜਾ ਕੇ ਇੱਥੇ ਦਾ ਕੰਮ ਸ਼ੁਰੂ ਹੋਇਆ। ਔਰ ਸਭ ਤੋਂ ਮੇਨ ਜੋ ਬੂਟਾ ਲਾਉਣ ਦਾ ਕੰਮ ਕੀਤਾ, ਹੁਣ ਮੈਂ ਫਾਲਤੂ ਨਹੀਂ ਦੱਸਣਾ, ਇਹ ਬਾਬਾ ਜੀ ਦੀ ਕੁਰਬਾਨੀ ਹੈ। ਫੌਜੀ ਬਾਬਾ ਅਜੈਬ ਸਿੰਘ ਜੀ ਲਲਤੋਂ ਕਲਾਂ, ਜਿਨ੍ਹਾਂ ਦਾ ਪਿੰਡ ਸੀ ਲੁਧਿਆਣੇ 'ਚ, ਲੇਕਿਨ ਇਹਨਾਂ ਨੇ ਫਿਰ ਆਪਣਾ ਘਰ ਪਰਿਵਾਰ ਸਭ ਕੁਝ ਛੱਡ ਕੇ ਨਾ ਇਸ ਗੁਰੂ ਘਰ ਦੀ ਉੱਨੀ ਸੌ ਪੈਂਹਠ 'ਚ ਆ ਕੇ ਬੈਠੇ ਤੇ ਮੁੜ ਕੇ ਕਦੇ ਪੰਜਾਬ 'ਚ ਪੈਰ ਨਹੀਂ ਪਾਇਆ ਵੀ ਕੌਣ ਘਰ ਵਿੱਚ ਜੰਮ ਪਿਆ, ਕੌਣ ਮਰ ਗਿਆ। ਇਹ ਫਿਰ ਬਾਬਾ ਜੀ ਨੇ ਬੜਾ ਸੰਘਰਸ਼ ਇੱਥੇ ਕੀਤਾ, ਬੜੀ ਕੁਰਬਾਨੀ ਹੈ, ਬੜੀ ਬਹਾਦਰੀ ਤੇ ਦਲੇਰੀ ਨਾਲ ਦੋਨੋਂ ਤਰੀਕੇ ਦਾ ਕੰਮ ਕੀਤਾ। ਜਿੱਥੇ ਪਿਆਰ ਉੱਥੇ ਪਿਆਰ ਨਾਲ, ਨਹੀਂ ਤਾਂ ਫਿਰ ਇਹਨਾਂ ਕੋਲ ਨਾ ਹਥਿਆਰ ਵੀ ਹੁੰਦੇ ਸੀਗੇ। ਫੌਜੀਆਂ ਦਾ ਕੰਮ ਹੀ ਉਹੀ ਹੁੰਦਾ ਜੀ, ਪਿਆਰ ਨਾਲ ਗੱਲ ਬਣੀ ਤਾਂ ਠੀਕ ਹੈ, ਨਹੀਂ ਤਾਂ ਫਿਰ ਸਿੱਧਾ ਹਥਿਆਰ। ਇਹ ਫੌਜੀ ਰਿਟਾਇਰ ਸੀਗਾ, ਪੜ੍ਹਿਆ ਸਭ ਕੁਝ ਸੀਗਾ, ਉਹਦਾ ਤਾਂ ਪੜ੍ਹਾਈ 'ਚ ਅਨਪੜ੍ਹ ਹੀ ਸੀਗਾ, ਅਨਪੜ੍ਹ ਜੱਟ ਤੇ ਸੋਲਾਂ ਦੂਣੀ ਅੱਠ ਪੜ੍ਹਾਈ ਇਹਦਾ ਇਹ ਵੀ ਸੀਗਾ। ਪਰ ਜੇ ਸੋਲਾਂ ਦੂਣੀ ਅੱਠ ਜਿਹੜਾ ਪੜ੍ਹਿਆ ਹੋਵੇ ਨਾ, ਉਹਦੇ ਫਿਰ ਉਹਦੇ ਫਾਇਦੇ ਵੀ ਬੜੇ ਹੁੰਦੇ, ਉਹਨੂੰ ਪਤਾ ਹੁੰਦਾ ਵੀ ਸੋਲਾਂ ਦੂਣੀ ਅੱਠ ਦੀ ਪੜ੍ਹਾਈ ਕਿੰਨੀ ਫਾਇਦੇ ਵਾਲੀ ਹੈ। ਤੇ ਆਹ ਦੇਖੋ, ਬਗੈਰ ਜਗ੍ਹਾ ਤੋਂ ਜਗ੍ਹਾ ਬਣਾਤੀ। ਇਹ ਸਭ ਸੋਲਾਂ ਦੂਣੀ ਅੱਠ ਦੇ ਵੀ ਕਮਾਲ ਨੇ ਕਿ ਪਿਆਰ ਨਾਲ ਗੱਲ ਬਣੀ ਤਾਂ ਠੀਕ, ਨਹੀਂ ਤਾਂ ਫਿਰ ਹਥਿਆਰ। ਇਹਨੇ ਫਿਰ ਲਾਇਸੈਂਸ ਬਣਾ ਕੇ ਰੱਖਿਆ ਸੀ, ਰਫਲ ਤੇ ਰਿਵਾਲਵਰ ਗੋਲੀ ਚਾਰ ਸੌ, ਆਲ ਇੰਡੀਆ ਦਾ ਲਾਇਸੈਂਸ, ਕਿਉਂਕਿ ਇੱਥੇ ਬਿਹਾਰ 'ਚ ਉੱਦਾਂ ਬੈਠ ਨਹੀਂ ਸਕਦੇ।
ਇੱਥੇ ਤਾਂ ਦਿਨੇ ਮੁੰਡੀਆਂ ਵੜ ਲੈਂਦੇ ਸੀ, ਰਾਤ ਕੋ ਕੈਸੇ ਰਹੋਗੇ? ਉਹ ਬੜਾ ਔਖਾ ਸਮਾਂ ਸੀਗਾ, ਲੇਕਿਨ ਫਿਰ ਵੀ ਜਿਹਦਾ ਗੁਰੂ ਸਾਥ ਹੋਵੇ ਉਹਨੂੰ ਫਿਕਰ ਹੀ ਕਰਦਾ ਹੈ। ਬੜੀ ਸੇਵਾ ਕੀਤੀ ਤੇ ਹੁਣ ਤਾਂ ਜੀ ਬੜਾ ਆਨੰਦ ਹੈ, ਰਹਿਣ ਦਾ ਵਧੀਆ ਪ੍ਰਬੰਧ ਹੈਗਾ ਜੀ। ਕਦੇ ਵੀ ਆਪ ਜੀ ਨੂੰ ਰਹਿਣ ਦਾ ਇੱਧਰ ਲੋੜ ਪੜੇ, ਛੱਬੀ ਕਮਰੇ ਬਣੇ ਨੇ, ਏਸੀ ਵਾਲਾ ਕਮਰਾ ਹੈ। ਦਾਸ ਵੱਲੋਂ ਜੀ ਆਇਆਂ ਨੂੰ ਜ਼ਰੂਰ ਆਓ। ਤੇ ਜਿੱਥੇ ਚਾਹ ਨਹੀਂ ਸੀ ਮਿਲਦਾ, ਹੁਣ ਇਹਦੇ ਥੱਲੇ ਜਾਓ ਤੇ ਲੰਗਰ ਚੱਲਦਾ ਹੀ ਰਹਿੰਦਾ, ਚਾਹੇ ਦਿਨ ਮੇ ਆਓ ਚਾਹੇ ਰਾਤ ਕੋ, ਕੋਈ ਡਰ ਨਹੀਂ ਹੈ। ਥੱਲੇ ਲੰਗਰ ਪ੍ਰਸ਼ਾਦਾ ਜ਼ਰੂਰ ਛਕ ਕੇ ਜਾਇਓ। ਸਭ ਤੋਂ ਨੀਚੇ ਸ਼ੀਤਲ ਕੁੰਡ ਹੈ, ਦਰਸ਼ਨ ਕਰੋ ਤੇ ਗੁਰੂ ਮਹਾਰਾਜ ਜੀ ਦੀਆਂ ਅਸ਼ੀਸ਼ਾਂ ਪ੍ਰਾਪਤ ਕਰੋ। ਆਪਣੀ ਆਪਣੀ ਕੋਈ ਸ਼ਰਧਾ ਭਾਵਨਾ ਹੈ ਵੀ ਚਲੋ ਵਧੀਆ ਗੁਰਦੁਆਰਾ ਬਣਾਇਆ ਹੈ ਬਾਬੇ ਨੇ, ਵਧੀਆ ਸੇਵਾ ਕੀਤੀ, ਅਸੀਂ ਵੀ ਥੋੜਾ ਜਿਹਾ ਹਿੱਸਾ ਪਾ ਦਿੰਨੇ ਹਾਂ। ਚਾਹੋ ਰਸੀਦ ਕਟਾਣੀ, ਰਸੀਦ ਕਟਾ ਲਓ, ਵਿੱਚ ਗੋਲਕ ਤੇ ਪਾਤਾ ਤੇ ਸਮਝ ਲਓ ਵੀ ਇੱਕੋ ਹੀ ਖਾਤਾ ਇੱਥੇ ਹੈ। ਸਾਰਾ ਪ੍ਰਬੰਧ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ, ਬੜਾ ਵਧੀਆ ਉਹਨਾਂ ਦਾ ਪ੍ਰਬੰਧ ਹੈਗਾ ਜੀ। ਤੇ ਇੰਨੀ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਹੋਈਆਂ ਗਲਤੀਆਂ ਦੀ ਖਿਮਾ। ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ।
ਬੜਾ ਸ਼ਾਨਦਾਰ ਗੁਰਦੁਆਰਾ ਸਾਹਿਬ ਬਣਿਆ ਹੋਇਆ ਵਾ, ਵੱਖਰਾ ਜਿਹਾ ਡਿਜ਼ਾਈਨ ਆ। ਤੇ ਇਸ ਪਾਸੇ ਆਵੇ ਲਿਫਟ ਵੀ ਲੱਗੀ ਹੋਈ ਆ, ਪੌੜੀਆਂ ਰਾਹੀਂ ਵੀ ਜਾ ਸਕਦੇ ਆ ਤੇ ਲਿਫਟ ਵੀ ਲਾਈ ਹੋਈ ਆ। ਬੜਾ ਸੋਹਣਾ ਪ੍ਰਬੰਧ ਆ ਸਾਰਾ ਹੀ। ਤੇ ਜੇ ਆਪਾਂ ਇਧਰਲੇ ਪਾਸੇ ਨੂੰ ਦੇਖੀਏ ਤਾਂ ਇਹ ਗੁਰਦੁਆਰਾ ਸਾਹਿਬ ਆ।
ਇਹਦੇ ਹੇਠਾਂ ਹੀ ਗੁਰਦੁਆਰਾ ਸਾਹਿਬ ਦੇ ਉਹ ਕੁੰਡ ਵੀ ਆਪਾਂ ਨੂੰ ਦਿਸ ਰਿਹਾ, ਉਹ ਵੀ ਤੁਹਾਨੂੰ ਥੱਲੇ ਜਾ ਕੇ ਦਿਖਾਉਂਦੇ ਆ, ਜਿਹੜਾ ਗੁਰੂ ਨਾਨਕ ਸਾਹਿਬ ਜੀ ਨੇ ਠੰਡਾ ਕੀਤਾ ਸੀ।
ਆਲਾ ਦੁਆਲਾ ਵੀ ਬੜਾ ਮਾਹੌਲ ਵਧੀਆ ਵਾ, ਕਿਉਂਕਿ ਪਹਾੜ ਆ, ਇਹ ਡੂੰਘੀ ਜਗ੍ਹਾ ਵਾ ਪਹਾੜਾਂ ਦੇ ਵਿੱਚ ਜਿੱਥੇ ਸ਼ੀਤਲ ਕੁੰਡ ਬਣਿਆ ਹੋਇਆ। ਇੱਥੇ ਮੰਦਿਰ ਦੇ ਵਿੱਚ ਦਰਸ਼ਨ ਕਰਨ ਵਾਸਤੇ ਸੰਗਤ ਬਹੁਤ ਜ਼ਿਆਦਾ ਆਈ ਵੀ ਆ। ਉਹਨਾਂ ਦੀਆਂ ਗੱਡੀਆਂ ਖੜੀਆਂ ਵਾ, ਉਹ ਉੱਪਰ ਮੰਦਿਰ ਦਿਸ ਰਿਹਾ ਨਾ ਸਾਹਮਣੇ, ਉਹ ਤਾਂ ਜਾਈ ਜਾਂਦੇ ਆ ਮੰਦਿਰ ਦੇ ਵਿੱਚ। ਤੇ ਇੱਧਰ ਪਹਾੜ ਆ।
ਹੂੰ
ਆਪਾਂ ਹੁਣ ਥੱਲੇ ਚੱਲਦੇ ਆ, ਫਿਰ ਸ਼ੀਤਲ ਕੁੰਡ ਦੇ ਵੀ ਤੁਹਾਨੂੰ ਦਰਸ਼ਨ ਕਰਵਾਉਂਦੇ ਆ।
ਇੱਥੇ ਮੌਸਮ ਬਹੁਤ ਸੋਹਣਾ ਵਾ, ਕਿਉਂਕਿ ਪਹਾੜੀ ਏਰੀਆ ਹੋਣ ਕਰਕੇ ਬੜਾ ਸਾਫ ਸੁਥਰਾ ਮੌਸਮ ਆ। ਸਾਰੀ ਸੰਗਤ ਉੱਪਰੋਂ ਦਰਬਾਰ ਸਾਹਿਬ ਵਿੱਚ ਦਰਸ਼ਨ ਮੇਲੇ ਕਰਕੇ, ਇਤਿਹਾਸ ਸੁਣ ਕੇ ਹੇਠਾਂ ਵੱਲ ਨੂੰ ਆ ਰਹੀ ਆ। ਤੇ ਹੁਣ ਤੁਹਾਨੂੰ ਸ਼ੀਤਲ ਕੁੰਡ ਦੇ ਦਰਸ਼ਨ ਕਰਵਾਉਂਦੇ ਆ।
ਹੁਣ ਆਪਾਂ ਥੱਲੇ ਨੂੰ ਜਾ ਰਹੇ ਹਾਂ ਤੇ ਉੱਧਰ ਹੇਠਾਂ ਜਾ ਕੇ ਤੁਹਾਨੂੰ ਸ਼ੀਤਲ ਕੁੰਡ ਦੇ ਵੀ।
ਆਪਾਂ ਚੱਲਦੇ ਹਾਂ, ਜੋ ਗੁਰੂ ਨਾਨਕ ਸਾਹਿਬ ਜੀ ਨੇ ਕੁੰਡ ਠੰਡਾ ਕੀਤਾ ਸੀਗਾ, ਉਹਦੇ ਦਰਸ਼ਨ ਕਰਦੇ ਹਾਂ। ਆਜੋ।
ਉਧਰ ਗੁਰੂ ਨਾਨਕ ਨਿਵਾਸ, ਜੋ ਯਾਤਰੀਆਂ ਦੇ ਠਹਿਰਨ ਵਾਸਤੇ ਬਣੀਆਂ ਹੋਈਆਂ ਸਰਾਵਾਂ, ਏਸੀ ਕਮਰੇ, ਤੇ ਇੱਧਰ ਆ ਗਿਆ ਦਰਬਾਰ ਸਾਹਿਬ। ਤੇ ਦਰਬਾਰ ਸਾਹਿਬ ਦੇ ਨਾਲ ਬਿਲਕੁਲ ਜਿਹੜੀ ਆਪਾਂ ਉੱਤੋਂ ਵੀ ਦੇਖ ਰਹੇ ਸੀਗੇ ਬਿਲਡਿੰਗ ਇੱਕ ਆਪਾਂ ਨੂੰ ਦਿਸਦੀ ਸੀ, ਨਿੱਕਾ ਨਿਸ਼ਾਨ ਸਾਹਿਬ ਉੱਪਰ ਲੱਗਾ ਹੋਇਆ ਸੀਗਾ, ਇਹ ਉਹ ਸ਼ੀਤਲ ਕੁੰਡ ਆ ਜੋ ਗੁਰੂ ਨਾਨਕ ਦੇਵ ਸਾਹਿਬ ਦੇ ਨਾਲ ਇਤਿਹਾਸ ਜੁੜਦਾ ਵਾ। ਇਹਨੂੰ ਹੁਣ ਪੱਕਾ ਬਣਾ ਦਿੱਤਾ ਗਿਆ। ਤੇ ਗੁਰੂ ਸਾਹਿਬ ਦੀ ਕਿਰਪਾ ਸਦਕਾ ਬਾਈ ਟੋਟਲ ਜਿਹੜੇ ਕੁੰਡ ਆ ਇੱਥੇ ਨੇੜੇ ਨੇੜੇ ਵੀਹ ਤੀਹ ਕਿਲੋਮੀਟਰ ਦੇ ਏਰੀਏ ਦੇ ਵਿੱਚ, ਉਹਨਾਂ ਚੋਂ ਸਿਰਫ ਇੱਕੋ ਇੱਕ ਇਹ ਕੁੰਡ ਠੰਡਾ ਵਾ, ਜੋ ਗੁਰੂ ਸਾਹਿਬ ਜੀ ਦੀ ਕਿਰਪਾ ਸਦਕਾ ਸੰਗਤਾਂ ਇੱਥੋਂ ਜਲ ਛਕਦੀਆਂ ਆ ਕੇ। ਠੰਡਾ ਸੀਤਲ ਕੁੰਡ ਤਾਂ ਹੀ ਕਿਹਾ ਗਿਆ ਇਹਨੂੰ ਵੀ ਇਹਦਾ ਜਲ ਬਹੁਤ ਸੀਤਲ ਤੇ ਠੰਡਾ। ਤੇ ਬਾਕੀ ਜਿਹੜੇ ਇੱਕੀ ਕੁੰਡ ਹੋਰ ਹੈਗੇ ਆ ਇਸ ਏਰੀਏ ਦੇ ਵਿੱਚ, ਉਹਨਾਂ ਸਾਰੇ ਕੁੰਡਾਂ ਦਾ ਜਲ ਬਿਲਕੁਲ ਗਰਮ ਆ। ਕਈ ਕੁੰਡਾਂ ਦਾ ਤਾਂ ਇੱਥੋਂ ਤੱਕ ਕਹਿੰਦੇ ਇੰਨਾ ਜ਼ਿਆਦਾ ਗਰਮ ਜਲ ਆ ਵੀ ਉਹਨਾਂ 'ਚ ਹੱਥ ਵੀ ਨਹੀਂ ਪੈਂਦਾ। ਕੁਝ ਕੁੰਡ ਹੈਗੇ ਇੱਦਾਂ ਦੇ ਜਿਨ੍ਹਾਂ ਦਾ ਇੰਨਾ ਜ਼ਿਆਦਾ ਗਰਮ ਪਾਣੀ ਆ। ਤੇ ਗੁਰੂ ਸਾਹਿਬ ਦੀ ਮਿਹਰ ਸਦਕਾ ਇਸ ਕੁੰਡ ਦੇ ਵਿੱਚੋਂ ਜੋ ਜਲ ਆ ਉਹ ਸੰਗਤਾਂ ਛਕਦੀਆਂ, ਲੰਗਰ ਦੇ ਵਿੱਚ ਵੀ ਜਲ ਵਰਤਿਆ ਜਾਂਦਾ ਤੇ ਜਲ ਛਕਣ ਵਾਸਤੇ ਵੀ ਤੇ ਹੋਰਾਂ ਕੰਮਾਂ ਵਾਸਤੇ ਵੀ ਜਲ ਇੱਥੋਂ ਵਰਤਿਆ ਜਾਂਦਾ। ਇਹ ਬਿਲਕੁਲ ਠੰਡਾ ਜਲ ਆ ਮਹਾਰਾਜ ਦੀ ਮਿਹਰ ਨਾਲ, ਗੁਰੂ ਨਾਨਕ ਸਾਹਿਬ ਦੀ ਕਿਰਪਾ ਸਦਕਾ। ਤੇ ਜਦੋਂ ਕਦੇ ਵੀ ਗੁਰੂ ਸਾਹਿਬ ਦੀ ਕਿਰਪਾ ਸਦਕਾ ਤੁਹਾਡਾ ਇਸ ਪਾਸੇ ਨੂੰ ਪਟਨਾ ਸਾਹਿਬ ਆਉਣ ਦਾ ਕਦੇ ਰੁੱਖ ਬਣੇ, ਗੁਰੂ ਸਾਹਿਬ ਦੀ ਕਿਰਪਾ ਸਦਕਾ ਕਦੇ ਟਾਈਮ ਮਿਲੇ, ਤਾਂ ਇੱਥੇ ਤਕਰੀਬਨ ਸੌ ਸਵਾ ਸੌ ਕਿਲੋਮੀਟਰ ਅੰਦਾਜ਼ਾ ਹੈਗਾ ਇਹ ਆਪਣਾ ਗੁਰਦੁਆਰਾ ਸਾਹਿਬ, ਇਹ ਜਿਹੜਾ ਸ਼ੀਤਲ ਕੁੰਡ ਗੁਰੂ ਨਾਨਕ ਸਾਹਿਬ ਜੀ ਦਾ। ਤੇ ਇੱਥੇ ਜ਼ਰੂਰ ਆ ਕੇ ਆਪਣੇ ਪਰਿਵਾਰ ਸਮੇਤ ਜਾਂ ਤੁਹਾਨੂੰ ਇਕੱਲਿਆਂ ਨੂੰ ਕਦੇ ਮੌਕਾ ਮਿਲੇ ਤਾਂ ਜ਼ਰੂਰ ਆ ਕੇ ਦਰਸ਼ਨ ਕਰਕੇ ਜਾਇਓ, ਕਿਉਂਕਿ ਇਤਿਹਾਸ ਦਾ ਪਤਾ ਸੁਣਦੇ ਆਪਾਂ ਬਹੁਤ ਵਾਰੀ ਆ, ਇਤਿਹਾਸ ਕਥਾ ਵਾਰਤਾ ਵੀ ਆਮ ਗੁਰਦੁਆਰਿਆਂ ਦੇ ਵਿੱਚ ਆਪਾਂ ਸੁਣਦੇ ਹਾਂ, ਤੇ ਪਰ ਜਿਹੜਾ ਇਤਿਹਾਸ ਦਾ ਪਤਾ ਖੁਦ ਇੱਥੇ ਆ ਕੇ ਪਹੁੰਚ ਕੇ ਆਲਾ ਦੁਆਲਾ ਦੇਖ ਕੇ ਗੁਰਦੁਆਰਾ ਸਾਹਿਬ ਦਾ ਇਤਿਹਾਸ ਜਾਣ ਕੇ ਲੱਗਦਾ ਵਾ, ਉਹ ਉੱਦਾਂ ਸੁਣ ਕੇ ਉਨਾ ਪਤਾ ਨਹੀਂ ਲੱਗਦਾ। ਤੇ ਜੇ ਆਪਾਂ ਬੱਚਿਆਂ ਨੂੰ ਵੀ ਇਹ ਦਰਸ਼ਨ ਕਰਾਵਾਂਗੇ ਤਾਂ ਉਹ ਜਦੋਂ ਤੱਕ ਵਾਹਿਗੁਰੂ ਦੀ ਕਿਰਪਾ ਸਦਕਾ ਜਾਂ ਆਪਣੀ ਜਾਂ ਉਹਨਾਂ ਦੀ ਜ਼ਿੰਦਗੀ ਰਹੂਗੀ ਤਾਂ ਉਹ ਯਾਦ ਰੱਖਣਗੇ ਵੀ ਇਹ ਚੀਜ਼ ਅਸੀਂ ਦੇਖੀ ਸੀ, ਇਹ ਇਤਿਹਾਸ ਆ। ਤੇ ਇੱਥੋਂ ਸੰਗਤਾਂ ਇਹਦੇ ਵਿੱਚੋਂ ਠੰਡੇ ਜਲ ਦਾ ਚੂਲਾ ਵੀ ਲੈਂਦੀਆਂ ਵਾ ਤੇ ਗੁਰੂ ਸਾਹਿਬ ਨੂੰ ਚੇਤੇ ਕਰਦੀਆਂ, ਗੁਰੂ ਨਾਨਕ ਦੇਵ ਸਾਹਿਬ ਨੂੰ। ਤੇ ਉਹਨਾਂ ਦੀ ਕਿਰਪਾ ਸਦਕਾ ਹੀ ਇਹ ਜਿਹੜਾ ਕੁੰਡ ਆ ਉਹ ਠੰਡਾ ਵਾ।
ਇੱਥੇ ਲੰਗਰ ਹਾਲ ਆ, ਸੰਗਤ ਲੰਗਰ ਛਕਣ ਵਾਸਤੇ ਆ ਰਹੀ ਆ। ਉੱਪਰ ਦਰਬਾਰ ਸਾਹਿਬ ਆ ਤੇ ਇੱਥੇ ਹੇਠਾਂ ਦਰਬਾਰ ਸਾਹਿਬ ਤੋਂ ਲੰਗਰ ਆ ਜਾਂਦਾ। ਹਾਲ ਬਹੁਤ ਸੋਹਣਾ ਬਣਿਆ, ਸ਼ਾਨਦਾਰ, ਬੜੀ ਵਧੀਆ ਬਿਲਡਿੰਗ ਬਣਾਈ ਗਈ ਆ। ਗ੍ਰੇਨਾਈਟ ਲੱਗਾ ਹੋਇਆ ਪੱਥਰ ਹੇਠਾਂ ਵੀ ਤੇ ਆਹ ਥੰਮਲਿਆਂ ਨੂੰ ਵੀ ਲੱਗਾ ਦਿਸਦਾ ਆਪਾਂ ਨੂੰ। ਤੇ ਜੇ ਆਪਾਂ ਇਹਦੇ ਉੱਪਰ ਚਲੇ ਜਾਂਦੇ ਆ ਤਾਂ ਉੱਪਰ ਦਰਬਾਰ ਸਾਹਿਬ ਆ, ਉਹ ਵੀ ਬਹੁਤ ਸ਼ਾਨਦਾਰ ਬਿਲਡਿੰਗ ਆ। ਤੇ ਸੰਗਤ ਲੰਗਰ ਛਕ ਰਹੀ ਆ। ਤੇ ਲੰਗਰ ਛਕ ਕੇ ਫਿਰ ਆਪਾਂ ਇੱਥੋਂ ਰਵਾਨਾ ਹੋਣਾ ਤੇ ਉਦੋਂ ਬਾਅਦ ਸਾਰੀ ਸੰਗਤ ਇੱਥੋਂ ਰਵਾਨਾ ਹੋਊਗੀ। ਸੇਵਾਦਾਰ ਵੀਰ ਜਿਹੜੇ ਆਪਣੇ ਨਾਲ ਆਏ ਆ ਉਹ ਸੇਵਾ ਕਰ ਰਹੇ ਆ ਨਾਲ ਵਰਤਾਉਣ ਦੀ, ਤੇ ਬਾਕੀ ਸਾਰੀ ਸੰਗਤ ਬੈਠ ਕੇ ਛਕ ਰਹੀ ਆ। ਤਾਂਗੇ ਬਹੁਤ ਜ਼ਿਆਦਾ ਇੱਥੇ, ਘੋੜਾ ਤਾਂਗਾ ਜਿਵੇਂ ਪੰਜਾਬ ਦੇ ਵਿੱਚ ਤਾਂ ਬਹੁਤ ਘੱਟ ਆਪਾਂ ਨੂੰ ਵੇਖਣ ਨੂੰ ਮਿਲਦੇ ਆ, ਪਰ ਇੱਥੇ ਬਹੁਤ ਜ਼ਿਆਦਾ ਵਾ। ਤੇ ਤਾਂਗਿਆਂ ਦਾ ਡਿਜ਼ਾਈਨ ਵੀ ਕੁਝ ਹੋਰ ਆ, ਉੱਚੇ ਜਿਹੇ ਆ, ਜਿਵੇਂ ਆਪਣੇ ਉੱਥੇ ਪੰਜਾਬ ਦੇ ਵਿੱਚ ਹੋਰ ਟਾਈਪ ਦੇ ਹੁੰਦੇ ਆ ਤੇ ਬਾਹਲੇ ਉੱਚੇ ਬਣਾਏ ਵੇ ਆ, ਉਹ ਜਾਂਦੇ ਆ ਨਾ। ਇੱਥੋਂ ਦੇਖਿਓ ਆਵੇ ਜਾਂਦਾ, ਬਹੁਤ ਜ਼ਿਆਦਾ ਤਾਂਗੇ ਆ। ਇਧਰੋਂ ਵੀ ਜਾ ਰਿਹਾ ਨਾ, ਇਹ ਉੱਚੇ ਜਿਹੇ ਬਣਾਏ ਗਏ ਆ। ਇਧਰ ਗੁਰਦੁਆਰਾ ਸਾਹਿਬ ਯਾਤਰੀ ਨਿਵਾਸ ਬਣਿਆ ਹੋਇਆ ਏਸੀ, ਬਹੁਤ ਵਧੀਆ ਹੈ ਵੀ ਸਾਰਾ ਕੁਝ ਇੱਥੇ। ਕਮਰੇ ਬਹੁਤ ਵਧੀਆ ਵਾ। ਬਾਬਾ ਜੀ ਵੱਲੋਂ ਬੇਨਤੀ ਵੀ ਸੀ ਵੀ ਜੇ ਕੋਈ ਸੰਗਤ ਰੁਕਣਾ ਚਾਹੁੰਦੀ ਆ ਤਾਂ ਰੁਕ ਸਕਦੀ ਆ। ਬਹੁਤ ਸੋਹਣਾ ਯਾਤਰੀ ਨਿਵਾਸ ਬਣਾਇਆ ਗਿਆ ਵਾ। ਉੱਪਰਲੀ ਮੰਜ਼ਿਲ ਤੇ ਦਰਬਾਰ ਸਾਹਿਬ ਆ, ਉਹ ਤੋਂ ਹੇਠਾਂ ਲੰਗਰ ਆ ਤੇ ਸਭ ਤੋਂ ਹੇਠਾਂ ਜਿੱਥੇ ਆਪਾਂ ਖੜੇ ਆ ਇੱਥੇ ਪਾਰਕਿੰਗ ਆ। ਤੇ ਆ ਬੱਸਾਂ ਤਖਤ ਸਾਹਿਬ ਤੋਂ ਆਈਆਂ ਹੋਈਆਂ, ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ, ਉੱਥੋਂ ਆਈਆਂ ਹੋਈਆਂ ਬੱਸਾਂ। ਤੇ ਜਦੋਂ ਆਪਾਂ ਇਸ ਪਾਰਕਿੰਗ ਚੋਂ ਮਗਰ ਨੂੰ ਨਿਕਲਦੇ ਆ ਤਾਂ ਇੱਥੋਂ ਪਹਾੜੀ ਦਾ ਮੁੱਢ ਜਿਹਾ ਆ ਜਾਂਦਾ ਵਾ। ਗੁਰਦੁਆਰਾ ਸਾਹਿਬ ਵੀ ਨਾਲ ਲੱਗਦਾ ਪਹਾੜ ਦੇ, ਤੇ ਉਹ ਇਹ ਜਿੱਦਾਂ ਪਹਾੜ ਆਵੇ, ਪੱਥਰ ਪਏ ਆ ਇੱਥੇ। ਉੱਪਰ ਚੜ੍ਹ ਕੇ ਨੌਜਵਾਨ ਫੋਟੋਆਂ ਖਿਚਾ ਰਹੇ ਆ ਤੇ ਉਹ ਉੱਪਰ ਵਾੜ ਕੀਤੀ ਹੋਈ ਆ, ਥੋੜਾ ਜਿਹਾ ਏਰੀਆ ਉੱਪਰ ਤੱਕ, ਤੇ ਪੱਕਾ ਪਹਾੜ ਆ। ਤੇ ਆਹ ਨਾਲ ਗੁਰਦੁਆਰਾ ਸਾਹਿਬ ਇੱਧਰਲੇ ਪਾਸੇ ਆ ਜਾਂਦਾ। ਬਹੁਤ ਸੋਹਣਾ ਮਾਹੌਲ ਆ ਕਿਉਂਕਿ ਦਰਖਤ ਆ ਤੇ ਦਰਖਤਾਂ ਦੀ ਛਾਂ ਆ ਤਾਂ ਵਧੀਆ ਲੱਗਦਾ ਮਾਹੌਲ ਸਾਰਾ। ਹਾਂ, ਪੱਕੇ ਪੱਥਰ ਆ ਤੇ ਪੱਕਾ ਪਹਾੜ ਆ ਇਹ।
ਬੋਲੇ ਓਏ,
ਉਹ ਉੱਪਰ ਤੱਕ ਪਹਾੜੀਆਂ ਦਿਸਦੀਆਂ। ਬਹੁਤ ਸੋਹਣਾ ਮਾਹੌਲ ਆ ਇੱਥੇ, ਕਿਉਂਕਿ ਹਵਾ ਵਗਦੀ ਆ ਤੇ ਦਰਖਤ ਬਹੁਤ ਜ਼ਿਆਦਾ ਵਾ। ਗੁਰਦੁਆਰਾ ਸ਼ੀਤਲ ਕੁੰਡ rajgir Bihar ਦੇ ਦਰਸ਼ਨ ਕਰਕੇ ਆਪਾਂ ਵਾਪਸ ਪਟਨਾ ਸਾਹਿਬ ਜਾ ਰਹੇ ਹਾਂ। ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਉਂਦਿਆਂ ਤੋਂ ਬਹੁਤ ਸਾਰੀਆਂ ਭੁੱਲ ਗਲਤੀਆਂ ਹੋ ਗਈਆਂ ਹੋਣਗੀਆਂ, ਅਣਜਾਣ ਸਮਝ ਕੇ ਮਾਫ ਕਰਿਓ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਨਵੇਂ ਇਤਿਹਾਸ ਦੇ ਨਾਲ। ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ ਤੇ ਇਸ ਵੀਡੀਓ ਨੂੰ ਸ਼ੇਅਰ ਕਰਿਓ। ਸਾਡੇ ਫੇਸਬੁੱਕ ਪੇਜ ਨੂੰ ਵੀ ਫੋਲੋ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।